ਉੱਨੀ ਸੌ ਚੌਦਾਂ ਦੀ ਹੈ, ਜਦੋਂ ਬਾਬਾ ਗੁਰਦਿੱਤ ਸਿੰਘ ਨੇ ਭਾਰਤ 'ਚ ਬ੍ਰਿਟਿਸ਼ ਰਾਜ ਤੋਂ ਦੁਖੀ ਪੰਜਾਬੀਆਂ ਨੂੰ ਚੰਗੀ ਜ਼ਿੰਦਗੀ ਦੇਣ ਦੀ ਸੋਚ ਨਾਲ ਕੈਨੇਡਾ ਲਿਜਾਣ ਬਾਰੇ ਸੋਚਿਆ। ਬਾਬਾ ਗੁਰਦਿੱਤ ਸਿੰਘ ਇੱਕ ਕਾਮਯਾਬ ਕਾਰੋਬਾਰੀ ਸੀ, ਜੋ ਅੰਗਰੇਜ਼ੀ ਹਕੂਮਤ ਵੱਲੋਂ ਤੈਅ ਕੀਤੇ ਮਾਪਦੰਡ ਅਤੇ ਸ਼ਰਤਾਂ ਨੂੰ ਪੂਰਿਆਂ ਕਰਨ 'ਚ ਸਮਰੱਥ ਸੀ। ਬਾਬਾ ਗੁਰਦਿੱਤ ਸਿੰਘ ਨੇ ਇੱਕ ਮਕਸਦ ਨੂੰ ਪੂਰਾ ਕਰਨ ਲਈ ਜਾਪਾਨੀ ਕੰਪਨੀ ਕਾਮਾਗਾਟਾ ਮਾਰੂ ਤੋਂ ਇੱਕ ਸਮੁੰਦਰੀ ਜਹਾਜ਼ ਲੀਜ਼ ਤੇ ਲਿਆ, ਜਿਸ ਦਾ ਨਾਮ ਗੁਰੂ ਨਾਨਕ ਨੈਵੀਗੇਸ਼ਨ ਰੱਖਿਆ।
ਬਾਬਾ ਗੁਰਦਿੱਤ ਸਿੰਘ ਸੀ, ਉਹ ਬਹੁਤ ਅਮੀਰ ਮਰਚੈਂਟ ਸੀਗਾ ਔਰ ਉਸ ਨੇ ਬਹੁਤ ਸਾਰੇ ਮਤਲਬ ਪੈਸਾ ਹੋਰ ਵੈਲਥ ਵਗੈਰਾ ਕ੍ਰੀਏਟ ਕੀਤੀ, ਪਰ ਉਹ ਹਰ ਪਹਿਲੂ ਤੋਂ ਸਿੱਖੀ ਦੇ ਵਿੱਚ ਮਤਲਬ ਪਰਪੱਕ ਸੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖਾਂ ਦਾ, ਸਿੱਖੀ ਦਾ ਪਰਉਪਕਾਰ ਹੋਵੇ ਸਾਰੀ ਦੁਨੀਆ ਦੇ ਵਿੱਚ। ਤੋ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਜਾ ਕੇ ਦੇਖਿਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੀ ਉਹ ਜਗ੍ਹਾ ਕੁਛ ਐਸੀ ਆ ਜਿਹੜੀ ਪੰਜਾਬ ਦੇ ਆਬੋ ਹਵਾ ਦੇ ਨਾਲ ਮਿਲਦੀ ਜੁਲਦੀ ਆ, ਵੀ ਉੱਥੇ ਜੇ ਕਿਤੇ ਤਰੀਕੇ ਨਾਲ ਸਿੱਖਾਂ ਨੂੰ ਉੱਥੇ ਵਸਾਇਆ ਜਾ ਸਕੇ, ਉੱਥੇ ਜਾ ਕੇ ਉਹ ਆਪਣੀ ਜਗ੍ਹਾ ਬਣਾ ਲੈਣ ਜਿੱਥੇ ਉਹ ਆਪਣਾ ਖਾਣ ਪੀਣ, ਰਹਿਣ ਸਹਿਣ ਦਾ ਸਾਰਾ ਉਹੋ ਜਿਹਾ ਹੀ ਬੰਦੋਬਸਤ ਹੋਵੇ ਜਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਹੁੰਦਾ। ਉਸ ਪਹਿਲੂ ਨੂੰ ਲੈ ਕੇ ਉਹਨਾਂ ਨੇ ਕਿਹਾ ਜਿਹੜੀ ਮਾਈਗ੍ਰੇਸ਼ਨ ਆ ਨਾ, ਉੱਥੇ ਹੋਣੀ ਚਾਹੀਦੀ ਸਿੱਖਾਂ ਦੀ। ਬੜੀ ਦੂਰ ਅੰਦੇਸ਼ੀ ਦੀ ਗੱਲ ਸੀ, ਬੜੀ ਡੀਪ ਗੱਲ ਸੀ ਬਾਬਾ ਗੁਰਦਿੱਤ ਸਿੰਘ ਦੇ ਮਾਈਂਡ ਦੇ ਵਿੱਚ ਕਿ ਉਹ ਜਗ੍ਹਾ ਉਸ ਕਿਸਮ ਦੀ ਹੈ, ਕਲਾਈਮੈਟਿਕਲੀ ਉਸ ਕਿਸਮ ਦੀ ਹੈ ਔਰ ਉਸੇ ਕਿਸਮ ਦੀ ਉਹ ਉੱਥੇ ਜਿਹੜੀਆਂ ਫਸਲਾਂ ਹੋ ਸਕਦੀਆਂ, ਉਸੇ ਕਿਸਮ ਦਾ ਉੱਥੇ ਮਤਲਬ ਜੋ ਵੀ ਵਪਾਰ ਕੀਤਾ ਜਾ ਸਕਦਾ, ਪ੍ਰੋਸਪੈਰਿਟੀ ਆ ਸਕਦੀ ਹੈ। ਤੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਕਿਹਾ ਵੀ ਜਹਾਜ਼ ਭਰ ਕੇ ਲਿਜਾਈਏ। ਤਾਂ ਕਾਮਾਗਾਟਾ ਮਾਰੂ ਇੱਕ ਜਾਪਾਨੀ ਨਾਮ ਆ, ਉਸ ਕੰਪਨੀ ਤੋਂ ਉਹਨਾਂ ਨੇ ਇੱਕ ਜਹਾਜ਼ ਹਾਇਰ ਕਰ ਲਿਆ। ਉਹਨਾਂ ਨੂੰ ਲੈ ਕੇ ਤੇ ਫਿਰ ਉੱਥੋਂ ਪੰਜਾਬੀਆਂ ਨੂੰ, ਸਿੱਖਾਂ ਨੂੰ ਵਿੱਚ ਬਿਠਾ ਕੇ ਉਹ ਉੱਥੇ ਕਿਹਾ ਵੀ ਚਲੋ ਮੈਂ ਤੁਹਾਨੂੰ ਬ੍ਰਿਟਿਸ਼ ਕੋਲੰਬੀਆ ਲੈ ਜਾਣਾ। ਉਹਨਾਂ ਨੂੰ ਬਾਹਰੋਂ ਇਸ ਤਰ੍ਹਾਂ ਹੀ ਲੱਗਿਆ ਜਿਸ ਤਰ੍ਹਾਂ ਦਾ ਮਤਲਬ ਪੰਜਾਬ ਦਾ ਆਬੋ ਹਵਾ ਹੈਗਾ। ਤਾਂ ਉੱਥੇ ਉਹ ਜਦੋਂ ਜਾਂਦੇ ਆ ਤਾਂ ਉੱਥੇ ਜਾ ਕੇ ਜਿਹੜੇ ਬ੍ਰਿਟਿਸ਼ਰ ਕੋਲੋਨਾਈਜ਼ਰਸ ਹੈਗੇ, ਅੰਗਰੇਜ਼ ਉੱਥੇ ਦੇ ਵਸਿੰਦੇ ਨਹੀਂ ਸੀਗੇ, ਉੱਥੇ ਦੇ ਵਸਿੰਦੇ ਸੀਗੇ ਰੈੱਡ ਇੰਡੀਅਨਸ। ਰੈੱਡ ਇੰਡੀਅਨਸ ਨੂੰ ਉਹਨਾਂ ਨੇ ਅਪਰੂਟ ਕੀਤਾ, ਬਹੁਤ ਜ਼ਿਆਦਾ ਜ਼ੁਲਮ ਸਿਤਮ ਉਹਨਾਂ ਦੇ ਉੱਤੇ ਕੀਤੇ। ਉਹਨਾਂ ਦਾ ਇਸ ਤਰੀਕੇ ਨਾਲ ਸ਼ਿਕਾਰ ਖੇਡਿਆ ਗਿਆ ਜਿਸ ਤਰ੍ਹਾਂ ਅਸੀਂ ਜਾਨਵਰਾਂ ਦਾ ਸ਼ਿਕਾਰ ਵੀ ਨਹੀਂ ਖੇਡਦੇ। ਬੜੀ ਮਤਲਬ।
ਬਹੁਤ ਹੀ ਬੇਰਹਿਮੀ ਦੇ ਨਾਲ ਉਹਨਾਂ ਨੂੰ ਵਿਚਾਰਿਆਂ ਨੂੰ ਮਾਰਿਆ ਗਿਆ, ਉਹਨਾਂ ਨੂੰ ਮਤਲਬ ਅਪਰੂਟ ਕੀਤਾ, ਕਿਉਂਕਿ ਉਹ ਓਰੀਜਨਲ ਉੱਥੇ ਦੇ ਵਸਿੰਦੇ ਸੀ। ਰੈੱਡ ਇੰਡੀਅਨ ਜਿਹੜੇ ਸੀ, ਉੱਥੇ ਦੇ ਉਸ ਧਰਤੀ ਦੇ ਮਾਲਕ ਸੀ ਵਿਚਾਰੇ। ਉਹਨਾਂ ਨੇ ਰੈਜ਼ਿਸਟ ਕੀਤਾ ਅਰਲੀਅਰ ਸਟੇਜਸ ਦੇ ਵਿੱਚ, ਪਰ ਇਹਨਾਂ ਕੋਲ ਬਰੂਦ ਅੱਛਾ ਸੀ, ਇਹਨਾਂ ਕੋਲ ਗਨਜ਼ ਅੱਛੀਆਂ ਸੀ, ਇਹ ਜ਼ਿਆਦਾ ਡਿਵੈਲਪ ਸੀ ਗੋਰੇ, ਉਹ ਵਿਚਾਰੇ ਇੰਨੇ ਡਿਵੈਲਪ ਨਹੀਂ ਸੀ। ਤਾਂ ਉਹਨਾਂ ਦੇ ਉੱਤੇ ਉਹਨਾਂ ਨੇ ਜ਼ੁਲਮੋ ਸਿਤਮ ਕਰਕੇ ਉਹਨਾਂ ਨੂੰ ਅਪਰੂਟ ਕਰਤਾ ਆਪਣੀ ਧਰਤੀ।
British government.
British government, ਉਹ ਕਾਲੋਨੀ ਸੀ। ਕੈਨੇਡਾ ਇੱਕ ਕਾਲੋਨੀ ਸੀ ਬ੍ਰਿਟਿਸ਼ਰਸ ਦੀ। ਜਿਸ ਤਰੀਕੇ ਨਾਲ ਇੰਡੀਆ ਇੱਕ ਕਾਲੋਨੀ ਸੀ ਬ੍ਰਿਟਿਸ਼ਰਸ ਦੀ, ਇਸੇ ਤਰ੍ਹਾਂ ਸੈਂਕੜੇ ਕਾਲੋਨੀਆਂ ਸੀ ਬ੍ਰਿਟਿਸ਼ਰਸ ਦੀਆਂ, ਔਰ ਇਸੇ ਤਰੀਕੇ ਯੂਰਪ ਦੇ ਹੋਰ ਮੁਲਕਾਂ ਦੀਆਂ ਕਾਲੋਨੀਆਂ ਸੀਗੀਆਂ। ਤਾਂ ਉਹ ਇੱਕ ਕਾਲੋਨੀ ਸੀਗੀ। ਉਸ ਕਾਲੋਨੀ ਦੇ ਵਿੱਚ ਸਿੱਖਾਂ ਨੇ ਕਿਹਾ ਵੀ ਅਸੀਂ ਇੱਥੇ ਆਬਾਦ ਹੋ ਜਾਈਏ, ਧਰਤੀ ਬੜੀ ਫਰਟਾਈਲ ਆ, ਪਾਣੀ ਦੀ ਅਵੇਲੇਬਿਲਟੀ ਹੈ। ਇੱਕ ਬਹੁਤ ਵੱਡੀ ਗੱਲ ਸੀ ਕਿ ਜਿੰਨਾ ਪਾਣੀ ਕੈਨੇਡਾ ਦੇ ਕੋਲ ਆ, ਦੁਨੀਆ 'ਚ ਸਭ ਤੋਂ ਬੈਸਟ ਮਤਲਬ ਪਾਣੀ ਆ, ਔਰ ਔਰ ਕੁਆਂਟੀਟੀ ਦੇ ਵਿੱਚ ਬਹੁਤ ਜ਼ਿਆਦਾ ਹੈਗਾ। ਅਮਰੀਕਾ ਕੋਲ ਪਾਣੀ ਸਰਪਲਸ ਨਹੀਂ ਹੈ, ਕੈਨੇਡਾ ਕੋਲ ਪਾਣੀ ਸਰਪਲਸ ਹੈਗਾ। ਤੋ ਉਹਨਾਂ ਦੇ ਦਰਿਆ, ਉਹਨਾਂ ਦੀ ਮਤਲਬ ਧਰਤੀ ਇਹ ਉਹਦੇ ਨਾਲ ਬਹੁਤ ਉਪਜਾਊ ਆ। ਤੋ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਬਾਬਾ ਗੁਰਦਿੱਤ ਸਿੰਘ ਨੇ ਸਿੱਖਾਂ ਨੂੰ ਕਿਹਾ ਵੀ ਮੈਂ ਸਿੱਖਾਂ ਨੂੰ ਉੱਥੇ।